ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰਾਈਮ ਉਦੇ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਤਸਵੀਰਾਂ ਨੇ ਰੋਪੜ ਦੀਆਂ। ਮੇਰੇ ਨਾਲ ਖੜੇ ਨੇ ਪੰਜਾਬ ਹੋਮਗਾਰਡ ਦੇ ਰਿਟਾਇਰ ਮੁਲਾਜ਼ਮ। ਇਹਨਾਂ ਨੂੰ ਆਪਣੇ ਪੁਰਾਣੇ ਪ੍ਰਧਾਨ ਤੇ ਗੁਰਦੀਪ ਸਿੰਘ ਤੇ ਗੁੱਸਾ ਹੈ। ਇਹਨਾਂ ਵੱਲੋਂ ਕਮੇਟੀ ਭੰਗ ਕਰ ਦਿੱਤੀ ਗਈ ਹੈ। ਉਸੇ ਕਮੇਟੀ ਦੇ 8-9 ਮੈਂਬਰ ਜਿਹੜੇ ਮੇਰੇ ਨਾਲ ਖੜੇ ਨੇ, ਇਹਨਾਂ ਵੱਲੋਂ ਆਪਣੇ ਪ੍ਰਧਾਨ ਚੁਣੇ ਨੇ ਕ੍ਰਿਸ਼ਨ ਦੇਵ ਜੀ, ਉਹਨਾਂ ਨੂੰ ਸਮਰਥਨ ਦਿੱਤਾ ਗਿਆ ਹੈ। ਹੋਮਗਾਰਡ ਦੇ ਇਹ ਰਿਟਾਇਰ ਮੁਲਾਜ਼ਮ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ?
ਮੇਰਾ ਨਾਮ ਕੇਵਲ ਸਿੰਘ ਬਰਨਾਲਾ ਜੀ।
ਪੁਰਾਣੀ ਕਮੇਟੀ ਵਿੱਚ ਕਿਹੜਾ ਅਹੁਦਾ ਸੀ ਜੀ?
ਮੈਂ ਆਪਣਾ ਸੀਗਾ ਸਟੇਟ ਸੈਕਟਰੀ।
ਗੁਰਦੀਪ ਸਿੰਘ ਤੇ ਭਰੋਸਾ ਕਿਉਂ ਫਿਰ ਤੁਸੀਂ ਉੱਠੇ?
ਜੀ, ਗੁਰਦੀਪ ਸਿੰਘ ਬਾਰੇ ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਜੋ ਵੀ ਉਹਨਾਂ ਦੇ ਕਰਤ ਵਿੱਦਿਆ ਕਰਨ ਦਾ ਕੰਮ ਸੀਗਾ, ਜੋ ਉਹਨਾਂ ਨੇ 6-7 ਸਾਲ ਦੇ ਵਿੱਚ ਕੀਤਾ, ਉਸ ਤੇ ਸਾਨੂੰ ਤਸੱਲੀ ਪ੍ਰਗਟ ਨਹੀਂ ਹੋਈ, ਕਿਉਂਕਿ ਹਾਥੀ ਦੇ ਦੰਦ ਕਹਿਣ ਦੇ ਕੁਛ ਹੋਰ, ਖਾਣ ਦੇ ਕੁਛ ਹੋਰ।
ਕ੍ਰਿਸ਼ਨ ਜੀ ਤੇ ਪੂਰਾ ਭਰੋਸਾ?
ਅਸੀਂ ਕ੍ਰਿਸ਼ਨ ਦੇਵ ਨੂੰ ਪਿਛਲੇ 6 ਮਹੀਨੇ ਹੋ ਗਏ ਆਪਣੇ ਟੋਲ ਪਲਾਜ਼ਾ ਸੋਲਖੀਆਂ ਤੇ ਜਿੱਥੇ ਸਾਡਾ 10/7/18 ਤੋਂ ਧਰਨਾ ਚੱਲ ਰਿਹਾ ਹੈ, ਉਸ ਧਰਨੇ ਦੇ ਵਿੱਚ ਅਸੀਂ ਸਾਰੇ ਪੰਜਾਬ ਦੀ ਮੀਟਿੰਗ ਕਰਕੇ ਇਸ ਕ੍ਰਿਸ਼ਨ ਦੇਵ ਨੂੰ ਚੁਣਿਆ ਹੈਗਾ।
ਭਰੋਸਾ ਪੂਰਾ?
ਪੂਰਾ ਭਰੋਸਾ।
ਠੀਕ ਹੈ ਜੀ। ਨਿਰਮਲ ਸਿੰਘ ਜੀ, ਤੁਸੀਂ ਪਹਿਲੀ ਕਮੇਟੀ ਵਿੱਚ ਸੀ ਤੇ ਹੁਣ ਕ੍ਰਿਸ਼ਨ ਦੇਵ ਜੀ ਨੂੰ ਸਮਰਥਨ ਦਿੰਦੇ ਹੋ?
ਹਾਂਜੀ, ਹਾਂਜੀ।
ਕੀ ਗੱਲ ਹੈ, ਪਹਿਲੀ ਕਮੇਟੀ ਕਿਉਂ ਭੰਗ ਕੀਤੀ ਹੈ, ਕੀ ਕਾਰਨ ਸੀ?
ਪਹਿਲਾਂ ਉਹ ਸਾਡੇ ਕੰਮੇ ਨਹੀਂ ਦਾ ਆਉਂਦਾ।
ਠੀਕ ਹੈ ਜੀ।
ਹਾਂ, ਜਿਹੜਾ ਕੋਈ ਕਹਿਣਾ ਉਹ ਸਾਡੇ ਨਾਲ 420 ਕਰਨੀ।
ਭਰੋਸਾ ਹੁਣ ਕੋਈ ਇਦਾਂ ਤਾਂ ਨਹੀਂ ਵੀ ਕ੍ਰਿਸ਼ਨ ਦੇਵ ਜੀ ਤੇ ਕੋਈ ਸ਼ੱਕ ਹੈ ਜਾਂ?
ਨਹੀਂ, ਨਹੀਂ, ਸਾਨੂੰ
ਤੁਹਾਡਾ ਨਾਂ ਕੀ ਜੀ?
ਪਿਆਰਾ ਸਿੰਘ ਜੀ।
ਪਿਆਰਾ ਸਿੰਘ ਜੀ, ਪੁਰਾਣੀ ਕਮੇਟੀ ਵਿੱਚ ਸੀ ਤੁਸੀਂ?
ਹਾਂਜੀ।
ਤੇ ਨਵੀਂ ਕਮੇਟੀ ਨੂੰ ਹੁਣ ਤੁਸੀਂ ਕ੍ਰਿਸ਼ਨ ਦੇਵ ਜੀ ਨੂੰ ਤੇ ਜਿਹੜੇ ਨਵੇਂ ਮੈਂਬਰ ਚੁਣੇ ਗਏ ਨੇ ਸਮਰਥਨ ਹੈ?
ਹਾਂਜੀ, ਹਾਂਜੀ।
ਠੀਕ ਹੈ, ਪੁਰਾਣੀ ਭੰਗ ਕਰ ਦਿਓ। ਠੀਕ ਹੈ ਜੀ। ਆਓ ਜੀ, ਤੁਸੀਂ ਕੀ ਨਾਂ ਜੀ ਆਪਣਾ?
ਦਿਆਲ ਚੰਦ ਜੀ।
ਦਿਆਲ ਚੰਦ ਜੀ, ਕੀ ਗੱਲ ਹੈ, ਪੁਰਾਣੀ ਕਮੇਟੀ ਛੱਡਣ ਦਾ ਕਾਰਨ?
ਪ੍ਰਧਾਨ ਜੀ ਲਾਰੇ ਲਾਉਂਦੇ, ਹੋਰ ਲਾਰਿਆਂ ਤੋਂ ਬਗੈਰ ਕੁਝ ਨਹੀਂ।
ਵਿਸ਼ਵਾਸ ਉੱਠ ਗਿਆ, ਕ੍ਰਿਸ਼ਨ ਜੀ ਵੀ ਤੇ ਵਿਸ਼ਵਾਸ ਹੈ?
ਹਾਂਜੀ, ਹਾਂਜੀ।
ਕੀ ਨਾਂ ਸਰ?
ਮੈਂ ਪੰਜਾਬ ਹੋਮ ਵੈਲਫੇਅਰ ਐਸੋਸੀਏਸ਼ਨ ਦਾ ਵਾਈਸ ਪ੍ਰਧਾਨ ਹੈ।
ਜੀ।
ਤੇ ਪਹਿਲਾਂ ਮੈਂ ਵੱਖ-ਵੱਖ ਜ਼ਿਲ੍ਹਿਆਂ ਚੋਂ ਆਏ ਮੇਰੇ ਹੋਮਗਾਰਡ ਦੇ ਰਿਟਾਇਰ ਸਾਥੀਆਂ ਦਾ ਧੰਨਵਾਦ ਕਰਦਾ ਤੇ ਤੁਹਾਡਾ ਵੀ ਧੰਨਵਾਦ ਕਰਦਾ ਪੱਤਰਕਾਰਾਂ ਦਾ, ਜਿਨ੍ਹਾਂ ਨੇ ਅੱਜ ਸਾਡੀ ਜਿਹੜੀ ਗੱਲਬਾਤ ਸੁਣੀ ਹੈ।
ਜੀ। ਜੀ। ਜੀ।
ਸਾਡੀ ਹਜੇ ਤੱਕ ਕਿਸੇ ਨੇ ਗੱਲਬਾਤ ਨਹੀਂ ਸੁਣੀ ਸੀ।
ਜੀ।
ਕਿ ਅਸੀਂ ਲਗਾਤਾਰ 18 ਤੋਂ ਲੈ ਕੇ ਧਰਨਾ ਲੱਗਿਆ ਹੋਇਆ ਸਾਡਾ।
ਜੀ।
ਅੱਜ 7-8 ਸਾਲ ਹੋ ਗਏ ਹੈ।
ਜੀ।
ਸਾਡੀ ਜਿਹੜੀ ਕਮੇਟੀ ਬਣੀ ਸੀ, ਅਸੀਂ ਸਾਰਿਆਂ ਨੇ ਚੁਣਿਆ ਸੀ ਪਹਿਲਾਂ ਗੁਰਦੀਪ ਸਿੰਘ ਨੂੰ। ਗੁਰਦੀਪ ਸਿੰਘ ਤੇ ਸਾਨੂੰ ਵਿਸ਼ਵਾਸ ਨਹੀਂ ਰਿਹਾ। ਭਾਵੇਂ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਉਹਦੀ ਬਣਦੀ ਸੀ ਬਹੁਤ ਜ਼ਿਆਦਾ, ਅਫਸਰਾਂ ਨਾਲ ਗੱਲ ਕੁਛ ਹੋਰ ਕਰਕੇ ਆਉਂਦਾ ਸੀ, ਧਰਨੇ ਤੇ ਕੁਛ ਕਰਦਾ ਸੀ ਗੱਲ ਹੋਰ।
ਇਹੀ ਕਾਰਨ ਰਿਹਾ ਕਿ ਤੁਸੀਂ ਪੁਰਾਣੀ ਕਮੇਟੀ
ਸਾਰਿਆਂ ਨਾਲੋਂ ਵੱਡਾ ਕਾਰਨ ਇਹੀ ਹੈ ਜੀ ਸਾਡਾ ਕਿ ਸਾਨੂੰ ਵਿਸ਼ਵਾਸ ਦੇ ਵਿੱਚ ਨਹੀਂ ਲਿਆ ਜੀ ਉਹ ਬੰਦੇ ਨੇ। ਇਕੱਲਾ ਜਾਂਦਾ ਸੀਗਾ, ਆ ਕੇ ਸਾਡੇ ਕੋਲੇ ਨਾ ਤਾਂ ਕੋਈ ਰਹਿੰਦਾ ਸੀ ਉਹ, ਨਾ ਕਰਦਾ ਸੀਗਾ, ਨਾ ਸਾਡੇ ਨਾਲ ਗੱਲਬਾਤ ਕਰਦਾ ਸੀ, ਨਾ ਸੈਕਟਰੀ ਸਾਹਿਬ, ਮੈਂ ਤੇ ਸਾਰੇ ਜਾਣੇ ਘਰ ਅਸੀਂ ਇਕੱਠੇ ਰਹਿੰਦੇ ਸੀਗੇ।
ਇਸ ਤੋਂ ਬਾਅਦ ਤੁਹਾਡੇ ਜਿਹੜੇ 8-9 ਮੈਂਬਰ ਨੇ, ਸਾਰੇ ਆਪਣਾ ਪ੍ਰਧਾਨ ਕ੍ਰਿਸ਼ਨ ਜੀ ਨੂੰ ਮੰਨਦੇ?
ਹਾਂ, ਇਸ ਕਰਕੇ ਨਾ ਜੀ ਸਾਡਾ ਅਸੀਂ ਕ੍ਰਿਸ਼ਨ ਜੀ ਨੂੰ ਪ੍ਰਧਾਨ।
ਕਾਲਾ ਜੀ।
ਹਾਂਜੀ, ਅਸੀਂ ਤਾਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਵੀ ਸਾਨੂੰ ਇਹਦੇ ਤੇ ਵਿਸ਼ਵਾਸ ਹੀ ਨਹੀਂ ਰਿਹਾ, ਅਸੀਂ ਇਸ ਕਰਕੇ ਉਹਨੂੰ ਛੱਡਤਾ।
ਕ੍ਰਿਸ਼ਨ ਦੇਵ ਜੀ ਦੇ ਨਾਲ ਖੜੋਗੇ ਹੁਣ?
ਹਾਂਜੀ, ਬਿਲਕੁਲ ਖੜਾਂਗੇ ਅਸੀਂ, ਜੋ ਵੀ ਸਾਨੂੰ ਹੁਕਮ ਕਰਨਗੇ, ਉਹਦੇ ਤੇ ਅਸੀਂ ਫੁੱਲ ਚੜਾਵਾਂਗੇ।
ਚਲੋ ਜੀ, ਪੁਰਾਣੀ ਕਮੇਟੀ ਭੰਗ ਕਰ ਦਿੱਤੀ ਗਈ ਹੈ, ਨਵੀਂ ਮੈਂਬਰ ਪੁਰਾਣੇ ਹੀ ਨੇ, ਪਰ ਇਹਨਾਂ ਵੱਲੋਂ ਸਮਰਥਨ ਹੈ ਜਿਹੜਾ ਉਹ ਕ੍ਰਿਸ਼ਨ ਦੇਵ ਜੀ ਨੂੰ ਦਿੱਤਾ ਗਿਆ ਹੈ। ਉਸੇ ਕਮੇਟੀ ਦੇ ਮੈਂਬਰ ਨੇ ਇਹ ਨੌ, ਤੇ ਉਹਨਾਂ ਕੋਲ ਹੁਣ ਇੱਕ ਮੈਂਬਰ ਹੈ ਤੇ ਉਹ ਕਮੇਟੀ ਨੂੰ ਅੱਜ ਇਹਨਾਂ ਨੇ ਇੱਥੇ ਮੀਟਿੰਗ ਕਹਿ ਲਓ, ਇਜਲਾਸ ਕਹਿ ਲਓ ਜਾਂ ਇਹਨਾਂ ਦੀ ਰੈਲੀ ਕਹਿ ਲਓ ਜਾਂ ਕੁਝ ਕਹਿ ਲਓ, ਉਹਦੇ ਵਿੱਚ ਭੰਗ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਮਰਜੀਤ ਸਿੰਘ ਜੀ ਜਨਰਲ ਸਕੱਤਰ, ਪੁਰਾਣੀ ਕਮੇਟੀ ਵਿੱਚ ਵੀ ਜਨਰਲ ਸਕੱਤਰ ਨੇ ਤੇ ਹੁਣ ਵੀ ਇਹਨਾਂ ਕੋਲ ਜਨਰਲ ਸਕੱਤਰ ਦਾ ਅਹੁਦਾ। ਕੀ ਕਾਰਨ ਹੋਇਆ ਜੀ, ਐਡਾ ਬੜਾ ਫੈਸਲਾ ਲੈਣਾ ਪੈ ਗਿਆ ਅੱਜ?
ਦੇਖੋ ਜੀ, ਜੋ ਸਾਡੀ ਕਮੇਟੀ ਨੇ ਫੈਸਲਾ ਲਿਆ, ਇਹ ਸੋਚ ਸਮਝ ਕੇ ਲਿਆ। ਸਾਡਾ ਧਰਨਾ ਲੱਗਾ 10/7/2018 ਤੋਂ ਟੋਲ ਪਲਾਜ਼ਾ ਸੋਲਖੀਆਂ, ਜਿਹਦੇ ਵਿੱਚ ਸਾਡੇ ਬੰਦੇ ਸ਼ਹੀਦ ਹੋ ਗਏ ਆ। ਜਿਸ ਮੰਤਵ ਨੂੰ ਲੈ ਕੇ ਅਸੀਂ ਰਿਟਾਇਰ ਜਵਾਨਾਂ ਨੇ ਮੀਟਿੰਗ ਕਰਕੇ ਅਸੀਂ ਐਸੋਸੀਏਸ਼ਨ ਬੁਲਾਈ ਸੀ, ਉਹ ਸਾਡਾ ਮੰਤਵ ਪੂਰਾ ਨਹੀਂ ਹੋਇਆ। ਸਾਡਾ ਮੇਨ ਮਕਸਦ ਸੀ ਮਾਣ ਭੱਤਾ ਪੈਨਸ਼ਨ ਦਾ, ਉਹ ਸਾਡਾ ਪੂਰਾ ਨਹੀਂ ਹੋਇਆ। ਜੋ ਮੇਰੀ ਕਮੇਟੀ ਨੇ ਫੈਸਲਾ ਕੀਤਾ, ਉਹ ਬਿਲਕੁਲ ਸਹੀ ਕੀਤਾ, ਮੈਂ ਇਹਨਾਂ ਦੇ ਨਾਲ ਖੜ੍ਹਾ। ਹੁਣ ਅਸੀਂ ਨਵਾਂ ਜਿਹੜਾ ਸਾਡਾ ਪ੍ਰਧਾਨ ਆ ਕ੍ਰਿਸ਼ਨਦੇਵ ਜੀ ਭੁੱਲਣ, ਉਹਨੂੰ ਅਸੀਂ ਨਵਾਂ ਪ੍ਰਧਾਨ ਬਣਾਇਆ, ਅਸੀਂ ਉਹਦੇ ਨਾਲ ਖੜ੍ਹੇ ਹਾਂ ਜੀ।
ਬੁਲਾਓ ਕ੍ਰਿਸ਼ਨ ਜੀ ਨੂੰ, ਬੁਲਾਓ। ਆਓ ਜਰਾ, ਆਓ ਜੀ, ਤੁਸੀਂ ਆਓ। ਜਗਤਾਰ ਸਿੰਘ ਜੀ, ਤੁਸੀਂ ਪਹਿਲੀ ਕਮੇਟੀ ਵਿੱਚ ਕਿਹੜਾ ਅਹੁਦਾ ਸੀ?
ਮੇਰਾ ਖਜ਼ਾਨਚੀ ਤਾ ਜੀ।
ਹੁਣ ਵੀ ਖਜ਼ਾਨਚੀ ਬਣ ਗਏ?
ਹਾਂਜੀ, ਹੁਣ ਵੀ ਖਜ਼ਾਨਚੀ ਹੈ ਜੀ।
ਗੜਬੜ ਤਾਂ ਨਹੀਂ ਕਰੋਗੇ?
ਨਾ, ਇਹ ਗੜਬੜ ਕਾਹਤੇ ਕਰਨੀ ਹੈ ਜੀ?
ਨੋਟਾਂ ਦੀ ਉਹ ਗੜਬੜ ਹੁੰਦੀ, ਮਸਲਾ ਤਾਂ ਪੈਸੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਦੇਖਦਾ ਜੀ।
ਕ੍ਰਿਸ਼ਨ ਦੇਵ ਜੀ ਨੂੰ ਪੂਰਾ ਸਮਰਥਨ ਹੈ?
ਪੂਰਾ ਸਮਰਥਨ।
ਕੀ ਕਾਰਨ ਹੈ ਕਿ ਐਡਾ ਬੜਾ ਐਡਾ ਸੋਹਣਾ ਯਾਰ ਛੱਡ ਦਿੱਤਾ?
ਸਾਨੂੰ 7 ਸਾਲ ਰੋਲ ਕੇ ਰੱਖਤਾ ਹੈ ਤਾਂ ਮੇਰੇ ਜ਼ਿਲ੍ਹੇ ਦੀ ਹੈ, ਪਰ ਇਹਨੇ ਸਾਡੇ ਨਾਲ ਗੱਦਾਰੀ ਕਰੀ ਹੈ।
ਇੰਨਾ ਟਾਈਮ ਕਾਹਤੇ ਲੱਗ ਗਿਆ ਉਹਨੂੰ ਸਮਝਣੇ ਨੂੰ?
ਸਾਰੇ ਕੋਲ ਗੱਲਾਂ।
ਤੁਸੀਂ ਵੀ ਰੋਪੜ ਦੇ ਰਹਿਣੇ ਵਾਲੇ, ਉਹ ਵੀ ਰੋਪੜ ਦਾ, ਮੈਂ ਵੀ ਰੋਪੜ ਵਾਲਾ।
ਹਾਂ ਜੀ, ਰੋਪੜ ਦਾ ਹੈਗਾ ਜੀ, ਪਰ ਹਾਂਜੀ, ਇਹਨੇ ਬਾਹਰ ਦੇ ਬੰਦਿਆਂ ਨੂੰ ਬੁਲਾ ਕੇ ਧੋਖਾ ਕਰਿਆ ਬਾਹਰ ਦੇ ਬੰਦਿਆਂ ਨਾਲ, ਇਹਨੇ ਅਫਸਰਾਂ ਨਾਲ ਮੁਖਬਰ ਬਣ ਕੇ ਰਿਹਾ ਸਾਡੇ ਕੋਲ ਸਾਰਾ, ਇਹਨੇ ਬਹੁਤ ਲਹੂ ਪੀਤਾ ਇਹਨੇ।
ਹੋਮਗਾਰਡ ਦੇ ਰਿਟਾਇਰ ਮੁਲਾਜ਼ਮਾਂ ਵੱਲੋਂ ਪੁਰਾਣੀ ਕਮੇਟੀ ਭੰਗ ਕਰ ਦਿੱਤੀ ਗਈ ਹੈ, ਨਵੀਂ ਨੂੰ ਸਮਰਥਨ ਦੇ ਦਿੱਤਾ। ਮੈਂਬਰ ਵੀ ਉਹੀ ਨੇ, ਸਾਰੇ ਮੈਂਬਰ ਕ੍ਰਿਸ਼ਨ ਜੀ ਵੀ ਦੇ ਹੱਕ ਵਿੱਚ ਖੜ੍ਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਪਹਿਲਾਂ ਵੀ ਮੈਂਬਰ ਸੀ?
ਹਾਂਜੀ।
ਕੀ ਕਾਰਨ ਹੋਇਆ ਪੁਰਾਣੀ ਕਮੇਟੀ ਨੂੰ ਛੱਡਣ ਦਾ?
ਛੱਡਣ ਦਾ ਗੁਰਦੀਪ ਸਿੰਘ ਸਾਨੂੰ ਲਾਰੇ ਲੱਪੇ ਲਾਉਂਦਾ ਰਿਹਾ ਜੀ, ਇੱਕ ਦਿਨ ਦੀ ਹਾਜ਼ਰੀ ਨਹੀਂ ਉਹਦੀ ਧਰਨੇ ਦੇ ਵਿੱਚ।
ਤੁਸੀਂ ਬਠਿੰਡੇ ਤੇ ਜਾ ਕੇ ਬੈਠ ਜਾਂਦੇ ਸੀ।
ਹਾਂਜੀ, ਹਾਂਜੀ, ਹਾਂਜੀ।
ਯਾਦ ਆਉਂਦਾ ਵੇਲਾ ਹੁਣ?
ਹਾਂਜੀ, ਹਾਂਜੀ, ਹੁਣ ਬਸ ਉਹ ਆਪਾਂ ਨੇ ਖਾਰਜ ਕਰਤਾ ਜੀ।
ਕ੍ਰਿਸ਼ਨ ਦੇਵ ਜੀ ਦੇ ਨਾਲ ਖੜੋਗੇ? ਕ੍ਰਿਸ਼ਨ ਦੇਵ ਜੀ ਆਓ ਜੀ, ਤੁਹਾਨੂੰ ਇਹਨਾਂ ਲੋਕਾਂ ਨੇ, ਸਾਡੇ ਭਰਾਵਾਂ ਨੇ, ਸਾਡੇ ਬਜ਼ੁਰਗਾਂ ਨੇ ਤੁਹਾਨੂੰ ਸਮਰਥਨ ਦਿੱਤਾ ਏ। ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਦੇ ਲਈ ਕੀ ਕਰਨਾ, ਸ਼ਾਰਟ ਲਫ਼ਜ਼ਾਂ ਵਿੱਚ ਦੱਸ ਦਿਓ। ਇੱਕ ਤੁਹਾਨੂੰ ਮੈਂ ਆਪਣੇ ਵੱਲੋਂ ਵਧਾਈਆਂ ਦਿੰਦਾ ਹੈ ਕਿਉਂਕਿ ਪੁਰਾਣੇ ਪ੍ਰਧਾਨ ਨੇ ਜੋ ਕੀਤਾ। ਇੱਕ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਉਹ ਇਹ ਬਜ਼ੁਰਗ ਨੇ, ਇਹਨਾਂ ਦੇ ਚੁੱਲ੍ਹੇ ਵੀ ਉਡੀਕ ਰਹੇ ਨੇ, ਇਹਨਾਂ ਦੇ ਬੇਟੀਆਂ ਵੀ ਫੀਸਾਂ ਉਡੀਕਦੀਆਂ ਨੇ, ਕਿਤਾਬਾਂ ਵੀ ਨਹੀਂ ਹੁੰਦੀਆਂ, ਕਈਆਂ ਦੇ ਘਰਾਂ ਵਿੱਚ ਆਟਾ ਵੀ ਨਹੀਂ ਹੁੰਦਾ, ਮੈਂ ਦੇਖ ਕੇ ਆਇਆ। ਤੇ ਮੈਂ ਤੁਹਾਨੂੰ ਬੇਨਤੀ ਵੀ ਕਰਦਾ ਕਿ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਿਓ। ਬਾਕੀ ਤੁਸੀਂ ਸੰਘਰਸ਼ ਕਿੱਦਾਂ ਕਰਨਾ ਹੈ, ਅੱਜ ਤੋਂ ਬਾਅਦ ਕੀ ਕਰਨਾ, ਸਾਡੇ ਦਰਸ਼ਕਾਂ ਨੂੰ ਥੋੜ੍ਹਾ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪ੍ਰੈਸ ਰਿਪੋਰਟਰ ਦਾ ਆਪ ਜੀ ਦਾ ਧੰਨਵਾਦ ਕਰਦਾ ਵੀ ਜਿਹੜਾ ਸਾਡੇ ਨਾਲ ਖੜ੍ਹਦੇ ਹੋ, ਤੇ ਜਿੰਨੇ ਵੀ ਅੱਡ ਅੱਡ ਥਾਣਿਆਂ ਤੋਂ ਜਾਂ ਜ਼ਿਲ੍ਹਿਆਂ ਤੋਂ ਜਿੰਨੇ ਵੀ ਸਾਡੇ ਰਿਟਾਇਰਮੈਂਟ ਜਾਂ ਔਨ ਡਿਊਟੀ ਵਾਲੇ ਇੱਥੇ ਮੌਜੂਦ ਇਕੱਠੇ ਹੋਏ ਆ ਅੱਜ, ਤੇ ਉਹਨਾਂ ਵੱਲੋਂ ਜਿਨ੍ਹਾਂ ਨੇ ਇਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ, ਉਸ ਲਈ ਮੈਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅੱਗੇ ਜਿਹੜੀ ਰਣਨੀਤੀ ਵਾਲੀ ਆਪ ਗੱਲ ਕਰਦੇ ਹੋ, ਅਸੀਂ ਹੁਣ ਸਾਰੇ ਜ਼ਿਲ੍ਹਿਆਂ ਮੈਂ ਅਨਾਊਂਸਮੈਂਟ ਕਰਾ ਦੇਣੀ ਹੈ ਵੀ ਹਰ ਡਿਸਟ੍ਰਿਕਟ ਵਾਈਜ਼ ਕੋਈ ਵੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਾਂ ਐਸਐਸਪੀ ਸਾਹਿਬ, ਇਹਨਾਂ ਦੇ ਦਫ਼ਤਰਾਂ ਅੱਗੇ ਅਸੀਂ ਧਰਨੇ ਲਾਵਾਂਗੇ। ਜੇਕਰ ਉੱਥੋਂ ਵੀ ਕੋਈ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਅਤੇ ਅਸੀਂ ਕਿਸੇ ਵੀ ਵੇਲੇ ਸੜਕਾਂ 'ਤੇ ਉਤਰ ਸਕਦੇ ਹਾਂ। ਕੋਈ ਵੀ ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਸਰਕਾਰ ਦੀ ਖੁਦ ਜ਼ਿੰਮੇਵਾਰੀ ਹੋਵੇਗੀ। ਅਤੇ ਪਹਿਲਾਂ ਮੈਂ ਇਹ ਦੱਸਣਾ ਵੀ ਚਾਹੁੰਦਾ ਵੀ 2017 ਦੇ ਵਿੱਚ ਮਾਨਯੋਗ ਅਰੋੜਾ ਸਾਹਿਬ ਨੇ ਵੀ ਸਾਡੇ ਨਾਲ ਇੱਕ ਵਾਅਦਾ ਕਰਿਆ ਸੀ ਵੀ ਜੇਕਰ ਸਾਡੀ ਸਰਕਾਰ ਆਈ ਤਾਂ ਅਸੀਂ ਹੋਮਗਾਰਡ ਨੂੰ ਇਹ ਸੜਕਾਂ 'ਤੇ ਰੁਲਣ ਨਹੀਂ ਦੇਵਾਂਗੇ। ਪਰ ਇਹਨਾਂ ਦੇ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਤੱਕ ਸਾਡੇ ਜਿੰਨੇ ਵੀ ਰਿਟਾਇਰ ਹੋਮਗਾਰਡ ਦੇ ਨੇ, ਆਹ ਸੜਕਾਂ 'ਤੇ ਰੁਲਦੇ ਫਿਰਦੇ, ਇਹਨਾਂ ਨੇ ਕੋਈ ਸਾਡੀ ਸਾਰ ਨਹੀਂ ਲਈ। ਹੁਣ ਅਸੀਂ ਤਾਂ ਕਰੋ ਜਾਂ ਮਰੋ ਵਾਲੀ ਸਥਿਤੀ ਰੱਖਣੀ ਹੈ। ਜਿੱਥੇ ਵੀ ਮੈਂ ਸੜਕਾਂ 'ਤੇ ਉਤਰੂੰਗਾ ਨਾਲ ਆਪਣੇ ਸਾਥੀ ਕਰਮਚਾਰੀਆਂ, ਉੱਥੇ ਭਾਵੇਂ ਸਾਡਾ ਗਲ ਵੱਢ ਜਾਵੇ, ਅਸੀਂ ਪਿੱਛੇ ਨਹੀਂ ਹਟਾਂਗੇ।
ਕਰੋ ਤੇ ਮਰੋ ਦੀ ਨੀਤੀ ਤੇ ਉਤਰਿਆ ਏ।
ਬਿਲਕੁਲ ਕਰੋ।
ਹੋਮਗਾਰਡ ਦੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਹੱਥ ਖੜੇ ਕਰਕੇ ਵੀਰਾਂ ਨੂੰ ਸਮਰਥਨ ਦਿਓ ਵੀ ਅਸੀਂ ਜਿੱਥੇ ਖੜੋਗੇ ਇਹਨਾਂ ਦੇ ਨਾਲ। ਲਾਓ ਫਿਰ ਇਹਨਾਂ ਦੇ ਹੱਕ 'ਚ ਨਾਅਰੇ ਲਾਓ। ਹੋਮਗਾਰਡ ਦੇ ਵੀਰ ਨਾਅਰੇ ਲਾ ਰਹੇ ਨੇ ਇਹਨਾਂ ਦੇ ਹੱਕ ਦੇ ਵਿੱਚ।
ਰਿਟਾਇਰ ਪੰਜਾਬ ਹੋਮਗਾਰਡ ਜਿੰਦਾਬਾਦ। ਪ੍ਰਧਾਨ ਕਿਸ਼ਨ ਦੇਵ ਜੀ ਜਿੰਦਾਬਾਦ। ਸਾਡੀ ਮੰਗਾਂ ਸਾਡੀ ਮੰਗਾਂ
ਪੂਰੀਆਂ ਕਰੋ, ਪੂਰੀਆਂ ਕਰੋ।
ਅਮਰਜੀਤ ਸਿੰਘ ਜੀ, ਜਨਰਲ ਸਕੱਤਰ ਆ ਤੁਸੀਂ, ਮੈਂ ਤੁਹਾਨੂੰ ਇੱਕ ਸਿਆਣੇ ਨੇਤਾ ਸਮਝਦਾ ਕਿਉਂਕਿ ਤੁਸੀਂ ਮੇਰੇ ਨਾਲ ਵਿਚਰੇ ਹੋ। ਕੀ ਕਾਰਨ ਹੋ ਗਿਆ ਕਿ ਆਪਾਂ 8 ਸਾਲ ਵਿੱਚ ਕਿਸੇ ਬੰਦੇ ਨੂੰ ਨਹੀਂ ਸਮਝ ਪਾਏ?
ਦੇਖੋ ਜੀ, ਜਿਹੜੀਆਂ ਸਰਕਾਰਾਂ ਨੇ ਇਹ ਬੇਈਮਾਨ ਔਰ ਕਰਪਟ ਹੁੰਦੀਆਂ ਨੇ।
ਜੀ ਜੀ।
ਪਹਿਲਾਂ ਕਾਂਗਰਸ ਸਰਕਾਰ ਸੀ, ਕਾਂਗਰਸ ਸਰਕਾਰ ਦੇ ਵੇਲੇ ਅਸੀਂ ਜਿਹੜਾ ਧਰਨਾ ਲਾਇਆ ਸੀ, ਉਦੋਂ ਮੁੱਖ ਮੰਤਰੀ ਸਤਿਕਾਰਯੋਗ ਕੈਪਟਨ ਅਮਰਿੰਦਰ ਸਿੰਘ ਸੀ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜੀ ਉਹ ਬਣ ਗਏ, ਪਰ ਅਸੀਂ ਉਹਨਾਂ ਨੂੰ ਮਿਲਦੇ ਰਹੇ। ਕੈਪਟਨ ਸਾਹਿਬ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤਾਂ ਆਪਦੇ ਐਮਐਲਏ ਮੰਤਰੀਆਂ ਨੂੰ ਨਹੀਂ ਸੀ ਮਿਲਦਾ, ਉਹਨੇ ਸਾਨੂੰ ਮਿਲਣ ਦਾ ਟਾਈਮ ਨਹੀਂ ਦਿੱਤਾ। ਉਹਨਾਂ ਦੇ ਜਿਹੜੇ ਥੱਲੇ ਅਦਾਰੇ ਕੰਮ ਕਰਦੇ ਸੀ, OSD ਵਗੈਰਾ, ਉਹਨਾਂ ਨੂੰ ਅਸੀਂ ਮਿਲੇ। ਚੰਨੀ ਸਾਹਿਬ ਨੂੰ ਮਿਲੇ, ਚੰਨੀ ਨੇ ਸਾਨੂੰ ਕਿਹਾ ਵੀ ਤੁਹਾਡਾ ਮੈਂ ਕੰਮ ਕਰਾਊਂਗਾ, ਸਾਰਾ ਕੁਛ ਕਰਾਊਂਗਾ। ਜਿਹੜਾ ਚਰਨਜੀਤ ਚੰਨੀ ਸੀ, ਬਾਅਦ ਦੇ ਵਿੱਚ ਮੁੱਖ ਮੰਤਰੀ ਬਣਿਆ, ਉਹ ਸਾਡੇ ਧਰਨੇ ਦੇ ਵਿੱਚ ਆ ਕੇ ਬਹਿੰਦਾ ਰਿਹਾ, ਸਾਡੇ ਕੋਲੇ 2-2 3 ਘੰਟੇ ਬਹਿੰਦਾ ਰਿਹਾ। ਉਹਦਾ ਜਿਹੜਾ ਬੇਟਾ ਸੀ ਲਵੀ, ਉਹ ਵੀ ਸਾਡੇ ਕੋਲੇ ਬਹਿੰਦਾ ਰਿਹਾ। ਅਖੀਰ ਨੂੰ ਉਹ ਕਹਿੰਦਾ ਵੀ ਜਿਹੜਾ ਸਾਡਾ ਵਿੱਤ ਮੰਤਰੀ ਹੈ, ਸਾਡੇ ਬਠਿੰਡੇ ਦਾ ਸੀ, ਮਨਪ੍ਰੀਤ ਸਿੰਘ ਜੀ ਬਾਦਲ, ਕਹਿੰਦੇ ਇਹ ਨਹੀਂ ਮੰਨਦਾ। ਉਸ ਤੋਂ ਬਾਅਦ ਸੀ ਜਿਹੜੀ ਇਹਨਾਂ ਦੀ ਸਰਕਾਰ ਆ ਗਈ ਜੀ, ਇਹਨਾਂ ਨੇ, ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ, ਆਦਮਪੁਰ ਦੀ ਧਰਤੀ 'ਤੇ ਬਹੁਤ ਹੀ ਸਤਿਕਾਰਯੋਗ ਕੇਜਰੀਵਾਲ ਜੀ ਔਰ ਜਿਹੜੇ ਮੁੱਖ ਮੰਤਰੀ ਉਸ ਟਾਈਮ ਤਾਂ ਨਹੀਂ ਸੀ, ਆਮ ਬੰਦੇ ਸੀ, ਆਦਮਪੁਰ ਦੀ ਧਰਤੀ 'ਤੇ ਜਿਹੜੇ ਇਹ ਸੀਗੇ ਆਪਣੇ ਭਗਵੰਤ ਮਾਨ ਜੀ, ਆਦਮਪੁਰ ਦੀ ਧਰਤੀ 'ਤੇ ਸਾਨੂੰ ਦੋਨੇ ਜਿਹੜੇ ਨੁਮਾਇੰਦੇ ਇਹ ਆਗੂ ਸੀ, ਇਹਨਾਂ ਨਾਲ ਸਾਡੀ ਮੀਟਿੰਗ ਹੋਈ ਹੈ। ਇਹਨਾਂ ਨੇ ਬਕਾਇਦਾ ਸਾਨੂੰ ਕਿਹਾ ਵੀ ਤੁਸੀਂ ਸਾਡੀ ਸਰਕਾਰ ਬਣਾਓ ਅਤੇ ਅਸੀਂ ਤੁਹਾਡਾ ਜਿਹੜਾ ਹੋਮਗਾਰਡ ਦਾ ਕੰਮ ਆ, ਜਿਹੜੀ ਇਹ ਮਾਣ ਭੱਤਾ ਪੈਨਸ਼ਨ ਆ, ਪਹਿਲ ਦੇ ਆਧਾਰ 'ਤੇ ਕਰਾਂਗੇ। ਉੱਥੇ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ। ਅਸੀਂ ਸਾਰੇ ਪੰਜਾਬ ਦੇ ਵਿੱਚ ਜਿੰਨੇ ਅਸੀਂ ਖੜ੍ਹੇ ਹਾਂ, ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹਾਂ, ਅਸੀਂ ਇਹਨਾਂ ਨੂੰ ਵੋਟਾਂ ਪਾ ਕੇ 92 ਇਹਨਾਂ ਦੇ ਐਮਐਲਏ ਬਣਾਏ ਔਰ ਇਹ ਜਿਹੜਾ ਭਗਵੰਤ ਮਾਨ ਜੀ ਇਹ ਮੁੱਖ ਮੰਤਰੀ ਬਣਿਆ। ਪਰ ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ ਵੀ ਇਹਨਾਂ ਦੀ ਸਰਕਾਰ ਨੂੰ 3 ਸਾਲ ਹੋ ਗਏ ਨਾ, ਇਹਨਾਂ ਨੇ ਸਾਡੀ ਬਾਂਹ ਨਹੀਂ ਫੜੀ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਕੇਜਰੀਵਾਲ ਜੀ ਨੂੰ ਔਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਸਾਡਾ ਮਾਣ ਭੱਤਾ ਜਿਹੜਾ ਤੁਸੀਂ ਵਾਅਦਾ ਕੀਤਾ ਸੀ, ਉਹ ਸਾਡਾ ਪੂਰਾ ਨਿਭਾਓ। ਨਹੀਂ ਤੁਹਾਡੇ 2 ਸਾਲ ਰਹਿ ਗਏ ਨਾ, ਤੁਹਾਨੂੰ ਪਤਾ ਹੀ ਆ ਤੁਹਾਡਾ ਦਿੱਲੀ ਦੇ ਵਿੱਚ ਕੀ ਹਸ਼ਰ ਹੋਇਆ, ਤੇ ਉਹੀ 2 ਸਾਲਾਂ ਨੂੰ ਪੰਜਾਬ ਦੀ ਧਰਤੀ ਤੇ ਹੋਊਗਾ। ਜੇ ਇਹ ਹੋਮਗਾਰਡ ਦੇ ਜਵਾਨ ਤੁਹਾਡੀ ਸਰਕਾਰ ਬਣਾ ਸਕਦੇ ਆ, ਤਾਂ ਤੁਹਾਡੀ ਸਰਕਾਰ ਡੇਗਣ ਦੇ ਵਿੱਚ ਵੀ ਇਹ ਇੱਕ 101% ਰੱਖਦੇ ਨੇ।
ਅਮਰਜੀਤ ਸਿੰਘ ਜੀ, ਤੁਹਾਡੇ ਲਈ ਇੱਕ ਸਵਾਲ ਹੈ, ਮੈਂ ਕੱਟ ਕੇ ਤੁਹਾਨੂੰ ਸਵਾਲ ਕਰ ਦਿੰਦਾ। ਕੱਲ੍ਹ ਜੋ ਸੈਸ਼ਨ ਹੋਇਆ ਸੀ ਬਜਟ 'ਚ, ਵਿਧਾਨ ਸਭਾ ਦੇ ਵਿੱਚ ਹੋਇਆ ਸੀ, ਉਹਦੇ ਵਿੱਚ ਵੀ ਕਿਸੇ ਮੁਲਾਜ਼ਮ ਦੇ ਹੱਕਾਂ ਦੀ ਗੱਲ ਨਹੀਂ ਇਹਨਾਂ ਨੇ ਕੀਤੀ। ਦਿੱਲੀ ਵਾਲੀਆਂ ਨੀਤੀਆਂ ਹੀ ਉਹ ਹੈ ਵੀ ਸ਼ਰਾਬ ਸਸਤੀ ਕੀਤੀ ਜਾਵੇ, ਠੇਕੇ ਖੋਲ੍ਹੇ ਜਾਣ ਤੇ ਐਕਸਾਈਜ਼ ਦੀ ਡਿਊਟੀ, ਇਹੀ ਕੁਝ ਕਰ ਰਹੇ। ਹੁਣ ਤੁਹਾਨੂੰ ਲੱਗਦਾ ਉਮੀਦ ਹੈ ਜਾਂ ਵੀ ਕੋਈ?
ਦੇਖੋ ਜੀ, ਸਾਨੂੰ ਉਮੀਦ ਤਾਂ ਇਹਨਾਂ ਤੋਂ ਹੈ ਜੀ, ਕਿਉਂਕਿ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ। ਜੇ ਸਾਡੀ ਇਹਨਾਂ ਨੇ ਉਮੀਦ ਨਾ ਪੂਰੀ ਕੀਤੀ ਤੇ ਫਿਰ ਤੁਹਾਨੂੰ ਪਤਾ ਬਾਦਲ ਸਾਹਿਬ ਆ, ਕਿੰਨੇ ਕੁ ਰਹਿ ਗਏ ਉਹਨਾਂ ਨਾਲ ਮੰਤਰੀ, ਐਮਐਲਏ ਕਿੰਨੇ ਕੁ ਰਹਿ ਗਏ?
ਕੋਈ ਨਹੀਂ ਹੈ।
ਤੇ ਹੁਣ ਜਿਹੜੀ ਲੜਾਈ ਲੜਦੇ ਫਿਰਦੇ ਉਹ ਵੀ ਤੁਸੀਂ ਦੇਖ ਹੀ ਲਿਆ। ਕੈਪਟਨ ਅਮਰਿੰਦਰ ਸਿੰਘ ਸੀ, ਛਾਲ ਮਾਰ ਕੇ ਉਧਰ ਨੂੰ ਭੱਜ ਗਿਆ। ਫਿਰ ਉਹ ਦਿਨ ਵੀ ਦੂਰ ਨਹੀਂ ਜਦੋਂ ਇਹ ਭਗਵੰਤ ਮਾਨ ਜੀ ਬਾਂਦਰ ਵਾਂਗੂ ਛਾਲ ਮਾਰ ਕੇ ਤੇ ਕੋਈ ਸਰਕਾਰ ਹੋਰ ਭਾਲੂਗਾ। ਪਰ ਹੋਮਗਾਰਡ ਇੱਕ ਇਹੋ ਜਿਹਾ ਅਦਾਰਾ, ਉਹ ਦੇਖੋ ਜਿਹੜੇ ਕਾਲੇ ਦੌਰ ਸੀ, ਪੰਛੀ ਫਰ ਨਹੀਂ ਸੀ ਮਾਰਦਾ। ਇਹ ਜਿਹੜੇ ਮੰਤਰੀ ਬਣੇ ਫਿਰਦੇ ਆ, ਮੁੱਖ ਮੰਤਰੀ ਬਣੇ ਫਿਰਦੇ ਆ, ਇਹ ਉਦੋਂ ਭਾਲੇ ਨਹੀਂ ਸੀ ਚਾਹੁੰਦੇ। ਇਹ ਛੱਡ ਕੇ ਫੋਰਨ ਕੰਟਰੀਆਂ 'ਚ ਭੱਜ ਗਏ ਸੀ, ਇਹਨਾਂ ਦੇ ਬੱਚੇ ਫੋਰਨ ਕੰਟਰੀਆਂ 'ਚ ਭੱਜ ਗਏ ਸੀ। ਇਹ ਹੋਮਗਾਰਡ ਉਹੀ ਅਦਾਰਾ ਜਿਹਨੇ ਇਹਨਾਂ ਦੇ ਬੱਚਿਆਂ ਦੀ ਰਾਖੀ ਕਰਦੇ ਸੀ, ਇਹਨਾਂ ਦੇ ਘਰਾਂ ਦੀ ਰਾਖੀ ਕਰਦੇ ਸੀ। ਇਹ ਤਾਂ ਛੱਡ ਜਾਂਦੇ ਆ ਪਾਰਟੀਆਂ। ਅਸੀਂ 32-32 ਸਾਲ ਡਿਊਟੀ ਕੀਤੀ ਆ, ਅੱਤਵਾਦ ਦੇ ਦੌਰਾਨ ਅਸੀਂ 368 ਜਵਾਨ ਸ਼ਹੀਦ ਕਰਾਏ ਨੇ।
ਹਾਂਜੀ, ਕ੍ਰਿਸ਼ਨਦੇਵ ਜੀ, ਤੁਸੀਂ ਇੱਕ ਵਾਅਦਾ ਕਰੋ, ਜਿਹੜਾ ਜਵਾਨ 2008 ਦੇ ਵਿੱਚ, ਸੌਰੀ, 2018 ਵਿੱਚ ਲੱਗਿਆ ਸੀ ਧਰਨਾ, ਜਿਹੜਾ 2018 ਦੇ ਵਿੱਚ ਜਵਾਨ 58 ਸਾਲ ਦਾ ਸੀ, ਅੱਜ ਉਹ 66 ਸਾਲ ਦਾ ਹੋ ਗਿਆ ਏ। ਮੈਂ ਤੁਹਾਡੇ ਲਈ ਇੱਕ ਸਵਾਲ ਕਰਦਾ, ਸਵਾਲ ਕਸੂਤਾ ਜਿਹਾ ਹੀ ਹੈ, ਕਿਉਂਕਿ ਹੋਮਗਾਰਡ ਦੇ 3500 ਮੁਲਾਜ਼ਮ ਮੇਰੀ ਹੀ ਵੀਡੀਓ ਦੇਖਦੇ ਨੇ। ਮੈਨੂੰ 40-50 ਫੋਨ ਆ ਜਾਂਦੇ, ਪੱਤਰਕਾਰ ਜੀ ਕੀ ਬਣਿਆ। ਤੁਸੀਂ ਇਹ ਦੱਸੋ ਵੀ ਇਹ ਜੇ ਹੁਣ ਆ 2000 ਚੱਲ ਪਿਆ ਜੀ 25, ਇਹ ਨਾ ਹੋਵੇ ਵੀ 2025 ਤੇ 5 30 ਤੇ 2033 ਆ ਜਾਵੇ ਵੀ ਅੱਧੇ ਬਜ਼ੁਰਗ ਸਾਡੇ ਵਿੱਚੋਂ ਜਾਣ ਵਾਲੇ ਹੀ ਨੇ, ਮੈਂ ਵੀ ਜਾਣ ਵਾਲਾ ਹੀ ਹਾਂ। ਤੇ ਤੁਸੀਂ ਕੁਛ ਇਹਨਾਂ ਨੂੰ, ਆਪਣੇ ਭਰਾਵਾਂ ਨੂੰ, ਸਕਿਆਂ ਨੂੰ ਭਰੋਸਾ ਦਿਓ ਵੀ ਅਸੀਂ ਇੰਨੇ ਸਮੇਂ ਦੇ ਵਿੱਚ ਬਹੁਤ ਫਾਸਟ ਤੁਹਾਡਾ ਮਸਲਾ ਹੱਲ ਕਰਾਂਗੇ। ਤੁਹਾਡੇ ਤੇ ਉਮੀਦਾਂ ਨੇ, ਤੁਹਾਨੂੰ ਵੀ ਦੇਖ ਰਹੇ ਨੇ, ਮੇਰੀ ਵੀਡੀਓ ਵੀ ਦੇਖਣਗੇ।
ਸਭ ਤੋਂ ਪਹਿਲਾਂ ਮੈਂ ਬੇਨਤੀ ਇਹ ਕਰਨਾ ਚਾਹੂੰਗਾ ਵੀ ਹੁਣ ਜਦੋਂ ਜਿਹੜੀ ਗੱਲ ਕਹੀ ਸਰਦਾਰ ਅਮਰਜੀਤ ਸਿੰਘ ਨੇ, ਜਿਹੜਾ ਅੱਤਵਾਦ ਦਾ ਦੌਰ ਸੀ, ਜਿਹੜੀਆਂ ਪਿਛਲੀਆਂ ਸਰਕਾਰਾਂ ਤੇ ਹੁਣ ਵਾਲੀ ਮੌਜੂਦਾ ਸਰਕਾਰ ਹੈ, ਜੋ ਵੀ ਕੋਈ ਵੀ ਸਰਕਾਰ ਹੈ, ਤਾਂ ਸਾਡੀ ਜਿਹੜੀ ਹੋਮਗਾਰਡ ਹੈ, ਇਹਨਾਂ ਨੇ ਤਾਂ ਸਦਾ ਹੀ ਸਾਡੇ ਨਾਲ ਮਤਰੇਈ ਵਾਲਾ, ਮਾਂ ਵਾਲਾ ਸਲੂਕ ਕੀਤਾ ਗਿਆ। ਨਾ ਤਾਂ ਇਹ ਮੌਜੂਦਾ ਸਰਕਾਰ ਸੁਣਦੀ ਤੇ ਨਾ ਉਹ ਸੁਣਦੀ। ਜਿਹੜੇ ਸਾਡੇ ਅੱਤਵਾਦ ਦੌਰਾਨ, ਮਤਲਬ ਜਵਾਨਾਂ ਦੀ ਗੱਲ ਕਰਦੇ ਹਾਂ, ਤਾਂ ਉਹ 368 ਜਵਾਨ ਅੱਤਵਾਦ ਦੇ ਟਾਈਮ ਸ਼ਹੀਦ ਹੋ ਗਏ। ਜਿਹੜਾ ਸੋਲਖੀਆਂ ਟੋਲ ਪਲਾਜ਼ਾ ਵਿਖੇ 2018 ਤੋਂ ਧਰਨਾ ਲੱਗਿਆ ਸੀ, ਉਸ ਦੇ ਵਿੱਚ ਵੀ ਜਿਹੜੇ ਧਰਨੇ ਦੇ ਦੌਰਾਨ 11 12 ਨੌਜਵਾਨ ਉੱਥੇ ਵੀ ਸ਼ਹੀਦ ਹੋ ਗਏ। ਪਰ ਜੇਕਰ ਇਹ ਕੰਮ ਸਿਲਸਿਲਾ ਰਿਹਾ ਵੀ ਇਹ ਸੋਚਦੀ ਹੈ ਸਰਕਾਰ ਵੀ ਮੈਂ 7-8 ਸਾਲ ਲੰਘਾਊਂਗਾ, ਕਿਉਂ ਕੋਈ 60 ਸਾਲ ਦਾ ਉਮਰ ਹੈ, ਕੋਈ 65 ਸਾਲ ਦੀ ਹੈ।
ਇਹੀ ਕਰ ਰਹੇ ਨੇ ਰਾਜ, ਔਰ ਸਵਾਲ ਵੀ
ਲੰਘਣ ਨਹੀਂ ਦੇਣੀ ਹੈਗੀ। ਇਹ ਤਾਂ ਸਾਡਾ ਅਸੀਂ ਕਿਸੇ ਵੀ 5, 7, 10 ਦਿਨਾਂ ਦੇ ਅੰਡਰ ਅੰਡਰ ਅਸੀਂ ਕਿਸੇ ਵੀ ਧਰਨਾ ਲਾ ਸਕਦੇ ਹਾਂ ਤੇ ਜੇਕਰ ਸਾਡੇ ਉੱਤੇ ਜਾਨ ਵੀ ਚਲੀ ਜਾਵੇ ਤਾਂ ਮੈਨੂੰ ਉੱਥੇ
ਘਰ ਦੇ ਵਿੱਚ ਮਾਂ ਹੁੰਦੀ ਹੈ, ਦੋ ਕੰਮ ਕਰਦੀ ਹੈ। ਜਦੋਂ ਬੱਚੇ ਨੂੰ ਭੁੱਖ ਲੱਗਦੀ ਹੈ, ਪਹਿਲਾਂ ਤਾਂ ਬੱਚਾ ਚੁੱਪ ਰਹਿੰਦਾ ਏ, ਫਿਰ ਉਹ ਰੋਂਦਾ ਏ। ਜਦੋਂ ਫਿਰ ਵੀ ਬੱਚੇ ਨੂੰ ਭੁੱਖ ਲੱਗਦੀ ਹੈ, ਦੁੱਧ ਨਹੀਂ ਦਿੰਦਾ, ਫਿਰ ਉਹਨੂੰ ਨੌਂਦਰਾ ਮਾਰਦਾ ਏ, ਨੌਂਦਰਾ ਮਾਰਦਾ, ਫਿਰ ਉਹ ਉੱਗਰ ਹੁੰਦਾ ਏ। ਇਹ ਨੀਤੀ ਹੈ। ਰੋਏ ਬਿਨਾਂ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ, ਐਂ ਕਹਿ ਦਿੰਦੇ ਅਸੀਂ, ਜਾਂ ਲੜੇ ਬਿਨਾਂ ਤਾਂ ਸਾਨੂੰ ਸੰਘਰਸ਼ ਬਿਨਾਂ ਮਿਲਦਾ ਹੀ ਨਹੀਂ ਕੁਝ ਵੀ।
ਹੁਣ ਕੱਲੇ ਨੌਂਦਰਾ ਮਾਰਨ ਵਾਲੀ ਨਹੀਂ ਗੱਲ ਹੈਗੀ, ਹੁਣ ਤਾਂ ਅਸੀਂ ਪਾੜ ਹੀ ਦੇਣਾ ਇਹਨਾਂ ਨੂੰ ਵਿੱਚੋਂ। ਹੁਣ ਉਰੇ ਤੱਕ ਮੇਰੀ ਤਾਂ ਇਹ ਰਣਨੀਤੀ ਹੈ ਵੀ ਮੈਂ ਪਿੱਛੇ ਨਹੀਂ ਹਟੂੰਗਾ।
ਲਓ ਜੀ, ਇਹਨਾਂ ਵੱਲੋਂ ਇਹਨਾਂ ਵੱਲੋਂ ਕਮੇਟੀ ਭੰਗ ਕਰ ਦਿੱਤੀ ਗਈ ਹੈ।
ਸਮਾਂ ਹੀ ਲੰਘ ਗਿਆ ਜਿਹੜਾ।
ਪੁਰਾਣੀ ਕਮੇਟੀ ਦੇ ਮੈਂਬਰ, ਸਾਰੇ ਮੈਂਬਰ ਤਕਰੀਬਨ, ਨਵੀਂ ਕਮੇਟੀ ਦਾ ਇਹਨਾਂ ਨੇ ਪ੍ਰਧਾਨ ਚੁਣਿਆ ਅਮਰਜੀਤ ਜੀ, ਇਹ ਵੀ ਪੁਰਾਣੇ ਜਨਰਲ ਸਕੱਤਰ ਸਨ ਨਿਰਮਲ ਜੀ, ਸਾਰੇ ਖੜ੍ਹੇ ਨੇ ਮੇਰੇ ਨਾਲ। ਇਹਨਾਂ ਵੱਲੋਂ ਗੁਰਦੀਪ ਸਿੰਘ ਜੀ ਨੂੰ ਫਾਰਗ ਕਰ ਦਿੱਤਾ ਗਿਆ ਹੈ। ਤੇ ਹੁਣ ਜੇ ਗੁਰਦੀਪ ਸਿੰਘ ਜੀ ਵਿਹਲੇ ਹੋ ਗਏ, ਫਿਰ ਉਹ ਘਰਾਂ ਕੀ ਕਰਨਗੇ? ਇਹ ਵੀ ਸਵਾਲ ਯਾਰ, ਔਖਾ ਹੋ ਗਿਆ।
ਦੇਖੋ ਜੀ।
ਕਿੱਦਾਂ? ਮੈਂ ਸਾਲਾ ਕੌਣ ਚੱਕੂਗਾ ਗੋਹਾ? ਚਲੋ ਟੀਚਰ ਕਰ ਲੈਂਦੇ। ਹਾਂਜੀ।
ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਇਹ ਜਿਹੜੀ ਪੰਜਾਬ ਹੋਮਗਾਰਡ ਆ, ਇਸ ਨੂੰ, ਇਹਨਾਂ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਮੈਂ ਵੀ ਇਹਨੂੰ ਹਲਕੇ 'ਚ ਨਾ ਲਓ। 1965 ਦੀ ਜਿਹੜੀ ਜੰਗ ਸੀ, ਸਾਡੇ ਜਿਹੜੇ 19 ਜਵਾਨ ਸੀ, ਪਾਕਿਸਤਾਨ ਨੇ ਕੈਦ ਕਰ ਲਏ ਸੀ।
ਅੱਛਾ ਜੀ।
ਜਦੋਂ ਉਹ ਕੈਦ ਕਰ ਲਏ ਸੀ, ਉਹਨਾਂ ਦੀਆਂ ਫੋਟੋ ਵੀ ਲੱਗੀਆਂ ਸਾਡੇ ਕੁਝ ਜਵਾਨਾਂ ਦਾ ਜਿਹੜੇ ਸ਼ਹੀਦ ਹੋ ਗਏ।
ਤੁਸੀਂ ਉਹ ਸਮਾਂ ਦੇਖਿਆ ਜੀ?
ਅਸੀਂ ਬੜਾ ਕੁਝ ਦੇਖਿਆ ਜੀ। ਬੜੇ ਅਸੀਂ ਦੁੱਖ ਝੱਲਿਆ, ਅਸੀਂ ਦੁੱਖ ਹੀ ਝੱਲੇ।
ਜੀ।
ਉਹਨਾਂ ਦੀਆਂ ਜਿਹੜੇ ਜਵਾਨਾਂ ਦੀਆਂ ਸਾਡੀਆਂ ਫੋਟੋ ਬਾਰਡਰ ਦੇ ਉੱਤੇ ਲੱਗੀਆਂ ਨੇ, 1965 ਦੀ ਜੰਗ ਦੇ ਵਿੱਚ ਕੈਦ ਕਰ ਲਏ ਸੀ। ਉਹ ਹੋਮਗਾਰਡ ਆ ਇਹ। ਚੀਨ ਦੀ ਲੜਾਈ ਦੇ ਵਿੱਚ, ਜਦੋਂ ਚੀਨ ਦੀ ਲੜਾਈ ਹੋਈ, ਸਾਡੀਆਂ ਜਿਹੜੀਆਂ ਲੇਡੀਜ਼ ਸੀ, ਥਰੀ ਨਾਲ ਥਰੀ ਰਫਲ ਲੈ ਕੇ ਸਾਡੀਆਂ ਲਾ ਕੇ ਇਹਨਾਂ ਨੇ ਲੜਾਈ ਕੀਤੀ, ਉਹਦਾ ਮੁਕਾਬਲਾ ਕੀਤਾ। ਇਹਨੂੰ ਹੋਮਗਾਰਡ ਨੂੰ ਹਲਕੇ 'ਚ ਨਾ ਲਓ। ਇਹ ਹੋਮਗਾਰਡ ਦਾ ਜਿਹੜਾ ਇਤਿਹਾਸ ਪੜ੍ਹੋ ਵੀ ਇਹਦਾ ਪੁਰਾਣਾ ਇਤਿਹਾਸ ਕੀ ਆ। ਠੀਕ ਆ, ਜਿਹੜੀਆਂ ਸਰਕਾਰਾਂ ਨੇ, ਸਾਡੇ ਅਫਸਰਸ਼ਾਹੀ ਨੇ, ਜਿਹੜੇ ਸੀਸਾਂ ਦੇ ਮਹਿਲਾਂ 'ਚ ਬੈਠੇ ਨੇ, ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ, ਸਾਡੇ ਨਾਲ ਉਹ ਧੱਕਾ ਕਰ ਰਹੇ ਨੇ। ਗੱਲਾਂ ਬਾਤਾਂ ਸਾਡੇ ਕੋਲੇ ਬਹੁਤ ਕੁਛ ਆ।
ਹਾਂ ਜੀ, ਲੰਬਾ।
ਸਰਕਾਰ ਨੂੰ ਪਤਾ, ਮੁੱਖ ਮੰਤਰੀ ਨੂੰ ਪਤਾ, ਰਾਸ਼ਟਰਪਤੀ ਤੱਕ ਪਤਾ।
ਇਹਨਾਂ ਦੇ ਮੈਂ ਦੱਸ ਦਿਆਂ ਗੱਲ, ਲੀਡਰਾਂ ਦੀ ਸੁਰੱਖਿਆ ਕਰਨੀ, ਲੀਡਰਾਂ ਦੇ ਘਰਾਂ ਦੇ ਗਨਮੈਨ ਬਣਨਾ, ਲੀਡਰਾਂ ਨੂੰ ਘਰਾਂ ਤੋਂ ਲੈ ਕੇ ਆਉਣਾ ਇਹਨਾਂ ਦਾ ਕੰਮ ਹੁੰਦਾ ਸੀ। ਤੇ ਹੁਣ ਇਹਨਾਂ ਦੇ ਬੱਚਿਆਂ ਦੀ ਪਤਾ ਕੀ ਹਾਲਤ ਹੈ? ਇਹਨਾਂ ਨੂੰ ਕੋਈ 1000 ਰੁਪਇਆ ਪਿੰਡ 'ਚ ਨਹੀਂ ਦਿੰਦਾ। ਇਹਨਾਂ ਦੇ ਬੱਚੇ ਕੀ ਪਤਾ ਗੁਰਦੁਆਰੇ ਹੀ ਜਾਂਦੇ ਹੋਣ। ਭਗਵੰਤ ਮਾਨ ਸਾਹਿਬ, ਤੁਸੀਂ ਦੇਖੋ, ਜੇ ਤੁਹਾਡੀ ਸੁਰੱਖਿਆ ਤੋਂ ਇਹ ਲੋਕ ਹਟ ਜਾਣ ਨਾ, ਤਾਂ ਤੁਹਾਡਾ ਹਸ਼ਰ ਲੋਕਾਂ ਨੇ ਉਹ ਕਰਨਾ। ਬਾਈ ਜੀ ਨੇ ਕਹਿ ਦਿੱਤਾ ਸੀ ਕਿ ਝਾੜੂ ਤਾਂ ਝਾੜੂ, ਦਾ ਪਿਛਲਾ ਵੀ ਉਹ ਮਿਲਣਾ ਨਹੀਂ ਹੈਗਾ। ਹਾਂਜੀ, ਕਹਿਣਾ ਕੁਛ?
ਹਾਂਜੀ, ਸਾਡੇ ਸਤਿਕਾਰਯੋਗ ਦੋਸਤਾਂ ਨੇ ਬਹੁਤ ਕੁਛ ਕਿਹਾ ਹੈ, ਬਹੁਤ ਕੁਛ ਦੱਸਿਆ ਹੈ।
ਜੀ।
ਦੱਸਣਾ ਤਾਂ ਬਾਕੀ ਕੀ ਹੈ, ਮਾਣਯੋਗ ਮੁੱਖ ਮੰਤਰੀ ਜੀ, ਜੇ ਹੁਣ ਤੁਹਾਨੂੰ ਦੱਸੇ, 10/7/18 ਨੂੰ ਜਦੋਂ ਸਾਡਾ ਧਰਨਾ ਸ਼ੁਰੂ ਹੋਇਆ ਹੈ, ਕੈਪਟਨ ਸਾਹਿਬ ਨੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਅਸੀਂ ਪਟਿਆਲੇ 'ਚ ਹੀ ਖੜ੍ਹੇ ਹਾਂ।
ਜੀ।
ਜੋ ਹਸ਼ਰ ਉਹਨਾਂ ਨੇ ਕੀਤਾ ਸਾਡੇ ਨਾਲ, ਸਾਡੇ ਨਾਲ ਮਤਲਬ ਵਧੀਆ ਰਸੂਖ ਨਹੀਂ ਕੀਤਾ, ਕਿ ਉਹ ਪੇਟੀ ਬੰਦ ਫੋਰਸ ਦਾ ਮੰਨਦੇ ਸੀ ਅਸੀਂ। ਉਸ ਤੋਂ ਬਾਅਦ ਚੰਨੀ ਨੇ ਵੀ ਸਾਨੂੰ ਧਰਕਾਰਿਆ।
ਅਸੀਂ ਬਠਿੰਡੇ ਦੇ ਵਿੱਚ ਰੈਲੀਆਂ ਕਰਕੇ ਮਨਪ੍ਰੀਤ ਬਾਦਲ ਨੂੰ ਦੱਸਿਆ ਵੀ ਹਾਂ, ਐਂ ਹੁੰਦਾ ਹੈਗਾ। ਉਸ ਤੋਂ ਬਾਅਦ ਅਸੀਂ ਬਰਨਾਲੇ ਦੇ ਵਿੱਚ ਵੀ ਦੱਸਿਆ ਵੀ ਪਾਸਾ ਪਲਟ ਜਾਂਦਾ ਹੁੰਦਾ ਹੈ। ਅਸੀਂ ਤੁਹਾਡੇ ਪੱਕੇ ਵਰਕਰ ਹਾਂ, ਤੁਹਾਡੇ ਨਾਲ ਜਦ ਤੋਂ ਪਹਿਲਾਂ ਸਰਕਾਰ ਬਣੀ ਹੈ ਜਾਂ ਤੁਸੀਂ MP ਬਣੇ ਸੀ, ਉਸ ਸਮੇਂ ਤੋਂ ਲੈ ਕੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਪਰ ਸਮਾਂ ਬਰਬਾਦ ਨਾ ਕਰੋ, ਸਮਾਂ ਥੋੜ੍ਹਾ ਰਹਿ ਗਿਆ। ਸਿਆਣੇ ਕਹਿੰਦੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਚੱਕ ਕੇ ਝੋਲੀ ਵਿੱਚ ਪਾ ਲੈ। ਮਾਨ ਸਾਹਿਬ, ਸਾਨੂੰ ਤੁਹਾਡੇ ਉੱਪਰ ਪੂਰਾ ਭਰੋਸਾ ਹੈ, ਪੂਰਾ ਮਾਣ ਹੈ ਵੀ ਸਾਡਾ ਮਾਣ ਰੱਖੋਗੇ।
ਇਸ ਵਕਤ ਇਹਨਾਂ ਵੱਲੋਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕੀਤੀ ਗਈ ਹੈ। ਮੈਂ ਇੱਕ ਗੱਲ ਦੱਸ ਦਿਆਂ ਕਿ ਕਿਸੇ ਤੋਂ ਕੋਈ ਪੈਸੇ ਲੈ ਲਵੇ, ਮੈਂ ਇਹਨਾਂ ਤੋਂ ਮੰਗ ਕੇ ਲੈ ਲਵੇ ਵੀ ਮੈਂ ਪੱਤਰਕਾਰ ਹਾਂ, ਮੈਨੂੰ ਦੇ ਦਿਓ, ਉਹ ਇੱਕ ਅਲੱਗ ਹੁੰਦੀ ਹੈ। ਜਦੋਂ ਕਿਸੇ ਦੇ ਸੁਪਨੇ ਤੋੜੇ ਜਾਂਦੇ ਨੇ, ਸਭ ਤੋਂ ਖਤਰਨਾਕ ਹੁੰਦਾ ਕਿਸੇ ਦੇ ਸੁਪਨਿਆਂ ਦਾ ਟੁੱਟ ਜਾਣਾ, ਸਭ ਤੋਂ ਖਤਰਨਾਕ ਹੁੰਦਾ ਕਿਸੇ ਦੀ ਚੁੱਲ੍ਹੇ ਦੀ ਅੱਗ ਦਾ ਬੁਝ ਜਾਣਾ, ਸਭ ਤੋਂ ਖਤਰਨਾਕ ਹੁੰਦਾ ਕਿਸੇ ਦੀ ਬੇਟੀ ਦਾ ਕੱਪੜੇ ਖਰੀਦਣ ਲਈ ਗੈਰਾਂ ਦੇ ਅੱਗੇ ਹੱਥ ਅੱਡਣਾ, ਸਭ ਤੋਂ ਖਤਰਨਾਕ ਹੁੰਦਾ ਗਲੀਆਂ ਦੇ ਵਿੱਚ ਬੱਚਿਆਂ ਦਾ ਫਿਰਨਾ, ਜਦੋਂ ਕੋਈ ਕਹਿ ਦਿੰਦਾ, "ਆਹ ਫਿਰਦੇ ਸਾਲੇ ਹੋਮਗਾਰਡ ਦੇ ਨੇ।" ਬਹੁਤ ਖਤਰਨਾਕ ਸਥਿਤੀ ਹੁੰਦੀ ਹੈ। ਮਾਨ ਸਾਹਿਬ, ਤੁਸੀਂ ਦੇਖਦੇ ਨਹੀਂ ਘਰਾਂ ਦੇ ਵਿੱਚ ਆ ਕੇ, ਇਹਨਾਂ ਦੇ ਘਰਾਂ ਵਿੱਚ ਵੜ ਕੇ ਦੇਖੋ। ਤੁਸੀਂ ਤਾਂ ਉੱਥੇ ਆਰਡਰ ਕਰ ਦਿੰਦੇ ਹੋ। ਤੁਸੀਂ ਜਿਹੜੇ ਮੁਲਾਜ਼ਮ ਡਿਊਟੀਆਂ ਤੇ ਨੇ, ਉਹਨਾਂ ਦੀਆਂ ਤਨਖਾਹਾਂ ਵਧਾ ਦਿੱਤੀਆਂ। ਕਦੇ ਆਪਣੀ ਜਿਪਸੀ ਲੈ ਕੇ ਇਹਨਾਂ ਦੇ ਘਰਾਂ ਵੱਲ ਆਇਓ ਨਾ, ਇਹਨਾਂ ਦੇ ਘਰਾਂ ਗੇੜਾ ਮਾਰ ਕੇ ਦੇਖਿਓ। ਜਦੋਂ ਬੰਦਾ ਖਤਰਨਾਕ ਹੋ ਜਾਂਦਾ ਹੈ, ਅੱਤ ਆਉਂਦੀ ਹੈ ਕਿਸੇ ਚੀਜ਼ ਦੀ, ਜਿਵੇਂ ਕਹਿ ਦਿੰਦੇ ਨੇ ਕਿ ਦਾਤੀਆਂ ਵਾਲਿਆਂ ਦੇ ਹੱਥਾਂ ਵਿੱਚ ਜਦੋਂ ਹਥਿਆਰ ਆ ਜਾਣ, ਡੰਡੇ ਆ ਜਾਣ, ਜਦੋਂ ਉਹਨਾਂ ਦੀ ਅਮਰਜੀਤ ਵਾਂਗੂ ਸੋਚ ਕੰਮ ਕਰਨ ਲੱਗ ਜਾਵੇ, ਫਿਰ ਪਤਾ ਕੀ ਆਉਂਦਾ ਹੁੰਦਾ? ਇਨਕਲਾਬ। ਇਨਕਲਾਬ ਕਿੱਥੇ ਪੈਦਾ ਹੁੰਦਾ? ਸੜਕਾਂ ਤੇ। ਹਾਂਜੀ, ਥੋੜ੍ਹੀ ਗੱਲ ਕਰਿਓ ਬਸ।
ਹਾਂਜੀ, ਮੈਂ ਸ਼ਾਰਟ ਦੇ ਵਿੱਚ ਹੀ ਕਹਿਣਾ ਚਾਹੁੰਦਾ ਵੀ ਲੁੱਟ ਦੀ ਗਰਮੀ ਹੋਰ ਨਾ ਝੁਲਸੇ।
ਜੀ।
ਸੋਹਲ ਕਿਰਤ ਦਾ ਪਿੰਡਾ, ਤਾਈਓ ਤਾਂ ਸੰਗਰਾਮੀ ਬੱਦਲ ਬਣ ਕੇ ਵਰ੍ਹਦੇ ਜਾਈਏ।
ਚਲੋ ਜੀ।
ਕੋ ਕਹੂੰ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ, ਗੋਬਿੰਦ ਦੇ ਬੋਲਾਂ ਨੂੰ ਬਾਰ-ਬਾਰ ਦੁਹਰਾਈਏ।
ਇਹ ਕਰੋਗੇ, ਇਹ ਕੰਮ ਕਰੋਗੇ ਜਿਹੜਾ ਕਹਿ ਕੇ ਚੱਲੇ?
ਬਿਲਕੁਲ ਕਰਾਂਗੇ।
ਲਓ ਜੀ, ਸਾਰੇ ਸਮਝ ਗਏ ਨੇ ਹੋਮਗਾਰਡ ਦੇ ਮੁਲਾਜ਼ਮਾਂ ਨੂੰ। ਮੈਂ ਵਾਅਦਾ ਦਿੰਦਾ ਏ, ਅਮਰਜੀਤ ਜੀ ਮੇਰੇ ਨੇੜੇ ਨੇ, ਮੰਨ ਲੈਂਦੇ ਨੇ, ਸਾਰੇ ਮੇਰੀ ਗੱਲ ਮੰਨ ਲੈਂਦੇ ਨੇ, ਸਾਰਾ ਹੋਮਗਾਰਡ ਦਾ ਰਿਟਾਇਰ। ਇਹਨਾਂ ਵੱਲੋਂ ਇੱਕ ਬਹੁਤ ਵਧੀਆ ਕਸਮ ਖਾਧੀ ਗਈ ਹੈ ਕਿ ਅਸੀਂ 8 ਸਾਲ ਨਹੀਂ ਲੰਘਾਉਣੇ, ਕੀ ਪਤਾ ਅਸੀਂ 8 ਦਿਨ ਵੀ ਨਹੀਂ ਲੰਘਾਉਣੇ, ਕੀ ਪਤਾ ਅਸੀਂ ਸੋਮਵਾਰ ਨੂੰ ਕੁਝ ਨਾ ਕੁਝ ਕਰੀਏ, ਕਿਉਂਕਿ ਅੱਕਿਆ ਹੋਇਆ ਬੰਦਾ ਕੁਝ ਨਾ ਕੁਝ ਕਰਦਾ। ਮਰੇ ਹੋਏ ਤਾਂ ਹੈਗੇ ਜਿੱਥੇ 12 ਚਲੇ ਗਏ ਨੇ, ਜੇ ਸਾਡੇ ਦੋ ਚਾਰ ਜਵਾਨ ਹੋਰ ਵੀ ਸ਼ਹੀਦ ਹੋ ਗਏ। ਇਹਨਾਂ ਵੱਲੋਂ ਪੁਰਾਣੀ ਕਮੇਟੀ ਭੰਗ ਕਰ ਦਿੱਤੀ ਗਈ ਹੈ, ਗੁਰਦੀਪ ਸਿੰਘ ਜੀ ਨੂੰ ਫਾਰਗ ਕਰ ਦਿੱਤਾ ਹੈ ਤੇ ਉਹਨਾਂ ਹੀ ਮੈਂਬਰਾਂ ਵੱਲੋਂ, ਉਹੀ ਮੈਂਬਰ ਨੇ, ਇਹਨਾਂ ਵੱਲੋਂ ਆਪਣਾ ਇੱਕ ਨਵਾਂ ਪ੍ਰਧਾਨ ਚੁਣਿਆ ਹੈ ਕ੍ਰਿਸ਼ਨ ਜੀ। ਇਹਨਾਂ ਵੱਲੋਂ, ਮੇਰੇ ਵੱਲੋਂ, ਮੇਰੇ ਪ੍ਰਾਈਮ ਉਦੇ ਵੱਲੋਂ ਤੇ ਸਾਰੇ ਵੀਰਾਂ ਵੱਲੋਂ ਮੈਂ ਬਾਈ ਜੀ ਨੂੰ ਵਧਾਈ ਦਿੰਦਾ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ ਪ੍ਰਾਈਮ ਉਦੇ ਰੋਪੜ। ਜੀ, ਧੰਨਵਾਦ।